ਹਾਂਜੀ, ਅੱਜ ਦੀ ਵੀਡੀਓ ਵਿੱਚ ਡੀਜ਼ਲ ਦਾ ਓਰੀਜਨਲ ਤੇ ਫੇਕ ਦੱਸੂੰਗਾ ਤੁਹਾਨੂੰ ਮੈਂ। ਮੈਂ ਇੱਕ ਹੋਰ ਵੀਰ ਦੀ ਵੀਡੀਓ ਵੇਖੀ ਸੀ ਇੰਟਰਨੈਟ ਤੇ, ਇੱਕ ਦੋ ਚੀਜ਼ਾਂ ਵਿੱਚ ਮੈਂ ਵੀਰ ਨੂੰ ਕਰੈਕਟ ਕਰੂੰਗਾ। ਉਹਨਾਂ ਨੇ ਬਹੁਤ ਵਧੀਆ ਵੀਡੀਓ ਪਾਈ, ਚੰਗੀ ਵੀਡੀਓ ਪਾਈ, ਜਿਹੜੇ ਵਧੀਆ ਕੰਮ ਕਰਦੇ ਉਹਨਾਂ ਨੂੰ ਸਲਾਹੁੰਦਾ ਹੀ ਆ। ਬਟ ਦੋ ਕੁ ਚੀਜ਼ਾਂ ਇਹ 'ਚ ਮੈਂ ਤੁਹਾਨੂੰ ਦੱਸੂੰਗਾ ਫੇਕ ਤੇ ਓਰੀਜਨਲ 'ਚ ਕੀ ਫਰਕ ਆ। ਮੇਰੇ ਕੋਲ ਫੇਕ ਡੱਬਾ ਅਵੇਲੇਬਲ ਨਹੀਂ ਆ, ਬਟ ਮੈਨੂੰ ਇੱਕ ਵੀਰ ਨੇ ਅੱਜ ਫੋਟੋਜ਼ ਪਾਈਆਂ ਸੀ, ਵੀਡੀਓ ਪਾਈਆਂ ਸੀ, ਉਹਨਾਂ ਦਾ ਫੇਕ ਡੱਬੇ ਪਤਾ ਲੱਗ ਜਾਂਦਾ ਆ, ਡਿਫਰੈਂਸ ਬਹੁਤ ਜਾਂਦਾ ਡੱਬੇ ਵਿੱਚ। ਜਿਹੜੇ ਅੱਜ ਵੀਰ ਨੇ ਮੈਨੂੰ ਫੋਟੋ ਪਾਈ, ਉਹਨਾਂ ਨੇ ਅੰਮ੍ਰਿਤਸਰ ਤੋਂ ਕਿਸੇ ਤੋਂ ਅੱਠ ਹਜ਼ਾਰ ਦਾ ਡੱਬਾ ਲਿਆ, ਸੋ ਇੰਨੀ ਤੇ ਕੋਸਟਿੰਗ ਹੀ ਨਹੀਂ ਹੈਗੀ ਡੀਜ਼ਲ ਦੀ। ਹਾਂਜੀ, ਆਹ ਵੀਡੀਓ ਆ, ਇਹ 'ਚ ਮੈਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਕਰੈਕਟ ਕਰੂੰਗਾ। ਥੋੜ੍ਹਾ ਜਿਹਾ ਵੀਰ ਨੇ ਕਈ ਕਸਟਮਰਸ ਨੂੰ ਮਿਸਗਾਈਡ ਕਰ ਦਿੱਤਾ, ਮੈਂ ਦੱਸੂੰਗਾ ਕਿੱਦਾਂ। ਹੁਣ ਜਿੱਦਾਂ ਵੀਰ ਕਹਿੰਦੇ ਆ ਕਿ ਪਝੱਤਰ ਇੱਥੇ ਲਿਖਿਆ ਹੋਇਆ ਹਨਾ, ਤੇ ਇਹਦਾ ਪਝੱਤਰ ਥੱਲੇ ਲਿਖਿਆ ਹੋਇਆ, ਬਟ ਇਹਦਾ ਮਤਲਬ ਇਹ ਨਹੀਂ ਕਿ ਇਹ ਫੇਕ ਆ ਜਾਂ ਉਹ ਫੇਕ ਆ। ਮੈਨੂੰ ਨਹੀਂ ਪਤਾ ਹੁਣ ਇਹਦੇ ਵਿੱਚ ਆਹ ਨਵੀਂ ਪੈਕਿੰਗ ਆ ਜਾਂ ਉਹ ਨਵੀਂ ਪੈਕਿੰਗ ਆ ਹਨਾ। ਮੈਂ ਕਿਸੇ ਨੂੰ ਇਹ ਇੱਥੇ ਉਹ ਨਹੀਂ ਕਰਨਾ ਆ ਕਿ ਮੈਂ ਬਲੇਮ ਕਰਦਾ ਕਿ ਉਹਨਾਂ ਦੀ ਪੁਰਾਣੀ ਪੈਕਿੰਗ ਆ ਤੇ ਮੇਰੇ ਕੋਲ ਨਵਾਂ ਆ, ਮੇਰੇ ਤੋਂ ਖਰੀਦੋ, ਇੱਦਾਂ ਬਿਲਕੁਲ ਨਹੀਂ ਆ। ਇਸ ਡੱਬੇ ਦੀ ਦੋ ਹਜ਼ਾਰ ਸਤਾਈ ਦੀ ਐਕਸਪਾਇਰੀ, ਮੈਨੂੰ ਉਸ ਡੱਬੇ ਦੀ ਐਕਸਪਾਇਰੀ ਦਾ ਨਹੀਂ ਪਤਾ ਕਿਉਂਕਿ ਵੀਡੀਓ ਵਿੱਚ ਵੀ ਨਹੀਂ ਦੱਸਿਆ ਉਹਨਾਂ ਨੇ। ਬਾਕੀ ਮੈਂ ਸਟਾਰਟ ਕਰਦਾ।
ਇਹਦੇ ਫਲੇਵਰ ਦਾ ਫਲੇਵਰ ਦੇਖੋ, ਟ੍ਰਿਪਲ ਚਾਕਲੇਟ। ਇਹਨਾਂ ਦਾ ਕੋਈ ਕੰਟਰੀ ਨਹੀਂ ਕਹਿ ਸਕਦੇ ਨਾ ਕਿ ਯੂ ਐਸ ਦਾ ਕਾਲਾ ਚੱਲਦਾ ਜੀ, ਉਰੇ ਗੋਰਾ ਚੱਲਦਾ।
ਉਹ ਕਹਿੰਦੇ ਕਿ ਫਲੇਵਰ ਜਿਹੜਾ ਇਹਦਾ ਡਾਰਕ ਆ, ਆਹ ਫੇਕ ਆ। ਹੁਣ ਤੁਸੀਂ ਫੇਕ ਵੱਲ ਜ਼ਰੂਰ ਵੇਖਿਓ, ਇਹਦਾ ਪਝੱਤਰ ਕਿੰਨਾ ਫਰਕ ਆ ਤੇ ਇਹਦਾ ਪਝੱਤਰ ਆ ਜਿਹੜਾ ਸਰਵਿੰਗਸ ਉਹ ਕਿੰਨਾ ਫਰਕ ਆ। ਇਹ ਹੈਗਾ ਓਰੀਜਨਲ, ਆ ਹੈਗਾ ਫੇਕ, ਇੱਕ ਸੌ ਦਸ ਪਰਸੈਂਟ ਫੇਕ ਆ ਇਹ। ਆਹ ਡੱਬੇ ਦੀ ਕਾਪੀ ਕੀਤੀ ਆ ਆਹ ਫੇਕ ਵਾਲੇ ਨੇ, ਕਿਉਂਕਿ ਉਹ ਇੱਕ ਹੋਰ ਚੀਜ਼ ਦੱਸਦੇ ਆ, ਇਹਦੇ ਵਿੱਚ ਗੈਪ ਆ ਤੇ ਇਹਦੇ ਵਿੱਚ ਗੈਪ ਨਹੀਂ ਹੈਗਾ। ਉਹ ਮੈਂ ਅੱਗੇ ਵਿਖਾਉਣਾ ਤੁਹਾਨੂੰ, ਜਿੱਦਾਂ ਇਹਦੇ ਵਿੱਚ ਵੀ ਗੈਪ ਹੈਗਾ ਤੇ ਆਹ ਡੱਬੇ 'ਚ ਵੀ ਗੈਪ ਹੈਗਾ। ਇਹਦਾ ਮਤਲਬ ਇਹ ਨਹੀਂ ਆ ਕਿ ਇਹ ਫੇਕ ਆ ਤੇ ਆ ਜਾਂ ਆਹ ਵੀ ਫੇਕ ਆ, ਇੱਦਾਂ ਨਹੀਂ ਆ। ਮੈਂ ਤੁਹਾਨੂੰ ਅੱਗੇ ਵਿਖਾਉਣਾ ਆ, ਕਿਉਂਕਿ ਇੱਥੇ ਮੇਰੇ ਕੋਲ ਦੋ ਪੈਕੇਜਿੰਗ ਆ। ਇੱਕ ਜਿਹੜੀ ਆ ਜਿਹੜੀ ਇਹ ਸ਼ਾਈਨ ਵਿੱਚ ਨਹੀਂ ਆ, ਇਹ ਮੈਟ ਵਿੱਚ ਆ, ਆਹ ਸ਼ਾਈਨ ਵਿੱਚ ਆ। ਇਹਨਾਂ ਵਿੱਚ ਦੱਸ ਦੇਣਾ ਕੀ ਫਰਕ ਆ। ਆ ਇਹਨਾਂ ਨੇ ਵੀਹਵੀਂ ਐਨੀਵਰਸਰੀ ਤੇ ਕੱਢੀ ਸੀਗੀ, ਸੋ ਇਹ ਮੈਟ ਆ, ਠੀਕ ਆ, ਤੇ ਇੱਥੇ ਵੀਹਵੀਂ ਐਨੀਵਰਸਰੀ ਦਾ ਨਹੀਂ ਲੱਗਾ ਹੋਇਆ ਸਾਈਨ। ਸਟਾਰਟ ਕਰਦੇ ਹਾਂ ਵੀਡੀਓ।
ਕੋਈ ਕੰਟਰੀ ਨਹੀਂ ਕਹਿੰਦੀ ਕਿ ਫਲੇਵਰ ਗੋਰਾ ਕਾਲਾ ਕਰੋ। ਇਹ ਦੇਖੋ, ਛੱਬੀ ਗ੍ਰਾਮ ਪ੍ਰੋਟੀਨ ਕਾਰਬਸ ਜਿਹੜਾ ਡਿਸਕ੍ਰਾਈਬ ਕਰਿਆ ਹੋਇਆ ਇਹਦਾ। ਇਹਨਾਂ ਨੇ ਸ਼ੇਰਾਂ ਨੇ ਗੈਪ ਹੀ ਪਾਤਾ ਹੋਇਆ।
ਹੁਣ ਆਹ ਕਹਿ ਰਹੇ ਆ ਕਿ ਇਹ 'ਚ ਗੈਪ ਆ ਛੱਬੀ ਗ੍ਰਾਮ ਪ੍ਰੋਟੀਨ ਦਾ।
ਡਿਜ਼ਾਈਨਰ ਮੈਨ ਨੇ ਸ਼ੇਰ ਬਣਾ ਕੇ ਦਿਖਾਇਆ ਹੋਊਗਾ, ਕਾਪੀ ਕਰਨੀ ਭੁੱਲ ਗਿਆ, ਵਿੱਚ ਗੈਪ ਦੇ ਗਿਆ।
ਹੁਣ ਇਹਨਾਂ ਦੇ ਡੱਬੇ ਵਿੱਚ ਗੈਪ ਨਹੀਂ ਹੈਗਾ। ਮੈਂ ਬਹੁਤ ਸਾਰੇ ਡੱਬਿਆਂ ਨੂੰ ਰਿਵਿਊ ਕਰਦਾ ਹਾਂ ਫੇਕ ਤੇ ਓਰੀਜਨਲਸ ਨੂੰ, ਤੇ ਮੈਂ ਬਹੁਤ ਜ਼ਿਆਦਾ ਧਿਆਨ ਨਾਲ ਵੇਖਦਾ ਹਰ ਇੱਕ ਡੱਬੇ ਨੂੰ। ਹੁਣ ਵੇਖੋ, ਇਹਦੇ ਵਿੱਚ ਗੈਪ ਹੈਗਾ ਆ, ਉਹਨਾਂ ਵਿੱਚ ਗੈਪ ਨਹੀਂ ਹੈਗਾ। ਇਹਦਾ ਮਤਲਬ ਇਹ ਨਹੀਂ ਕਿ ਆਹ ਫੇਕ ਆ ਜਾਂ ਉਹ ਫੇਕ ਆ। ਆਹ ਇਹਨਾਂ ਦਾ ਡੱਬਾ ਇੱਕ ਸੌ ਦਸ ਪਰਸੈਂਟ ਜੈਨੂਅਨ ਹੋਊਗਾ, ਠੀਕ ਆ, ਪਰ ਜਿਹੜਾ ਇਹ ਦੂਸਰਾ ਵਿਖਾ ਰਿਹਾ ਉਹ ਇੱਕ ਸੌ ਦਸ ਪਰਸੈਂਟ ਫੇਕ ਆ। ਬਟ ਇਹਨਾਂ ਨੂੰ ਐਕਸਪਲੇਨ ਕਰਨਾ ਨਹੀਂ ਆਇਆ ਕਿ ਕੀ ਕੀ ਜ਼ਿਆਦਾ ਫਰਕ ਆ। ਅੱਗੇ ਹੋਰ ਵੇਖਦੇ ਹਾਂ।
ਬਲੂ ਕਲਰ ਹੈ।
ਹੁਣ ਇਹ ਕਹਿੰਦੇ ਆ ਕਿ ਜਿਹੜਾ ਓਰੀਜਨਲ ਆ,
ਇਹਨਾਂ ਨੇ ਪਰਪਲ ਹੈ ਜਿਹੜਾ, ਇਹ ਬਲੂ ਕਲਰ ਹੈ।
ਇਹ ਬਲੂ ਕਲਰ ਆ, ਆ ਜਿਹੜੀ ਇਹ, ਹਾਂਜੀ ਬਲੂ ਕਲਰ ਦਾ ਹੀ ਆ। ਤੁਸੀਂ ਮੇਰੇ ਡੱਬੇ ਤੇ ਵੇਖ ਸਕਦੇ ਬਲੂ ਕਲਰ ਹੀ ਆ, ਇਹਦੇ ਤੇ ਵੀ ਬਲੂ ਕਲਰ ਆ, ਤੇ ਜਿਹੜਾ ਫੇਕ ਵਾਲਾ ਵਾ ਉਹਦੇ ਪਰਪਲ ਆ। ਆ ਵੇਖਦੇ ਹੁਣ, ਆਹ ਓਰੀਜਨਲ ਆ ਡੱਬਾ,
ਇਹਨਾਂ ਨੇ ਪਰਪਲ ਹੀ ਕਰ ਰੱਖਿਆ ਕਿਉਂਕਿ
ਆਹ ਫੇਕ ਵਾਲਾ ਤੇ ਇੱਥੇ ਪਰਪਲ ਕਰ ਦਿੱਤਾ ਇਹਨਾਂ ਨੇ, ਠੀਕ ਆ। ਇਹ ਇਹਨਾਂ ਨੇ ਗਲਤੀ ਬਿਲਕੁਲ ਸਹੀ ਦੱਸੀ ਆ। ਹੁਣ ਹੁਣ ਇੱਥੇ ਇੱਕ ਲਾਈਨ ਪੜ੍ਹਦੇ ਆਏ ਜਿਹਦੇ ਵਿੱਚ ਲਿਖਿਆ ਹੋਇਆ ਡੀਜ਼ਲ ਨਿਊਜ਼ੀਲੈਂਡ ਪ੍ਰੋਟੀਨ। ਮੈਂ ਫੇਕ ਵਾਲੇ ਦੀ ਵਿਖਾਉਣਾ, ਫਿਰ ਮੈਂ ਆਪਣਾ ਡੱਬਾ ਵੀ ਵਿਖਾਉਣਾ ਤੁਹਾਨੂੰ।
ਆਹ ਲਾਈਨ ਦੀ ਕੀ ਸੈਂਸ ਬਣੀ? Pure New Zealand and pro protein.
ਹੁਣ ਇੱਥੇ ਲਿਖਿਆ pure New Zealand and protein diesel. ਮੈਂ ਤੁਹਾਨੂੰ ਹੁਣ ਆਪਣਾ ਡੱਬਾ ਵਿਖਾਉਣਾ, ਇੱਥੇ ਲਿਖਿਆ ਪਿਓਰ ਨਿਊਜ਼ੀਲੈਂਡ ਪ੍ਰੋਟੀਨ, ਫਿਰ ਆਹ ਜਿਹੜਾ ਫੌਂਟ ਆ ਉਹ ਡਿਫਰੈਂਟ ਆ, ਆਹ ਹੈਡਿੰਗ ਬਣਾਈ ਹੋਈ ਆ ਪਿਓਰ ਨਿਊਜ਼ੀਲੈਂਡ ਪ੍ਰੋਟੀਨ, ਠੀਕ ਆ। ਇਹਦੇ ਵਿੱਚ ਕੀ ਕੀਤਾ ਉਹਨਾਂ ਨੇ, ਐਂਡ ਪਾਤਾ ਤੇ ਪ੍ਰੋਟੀਨ ਜਿਹੜਾ ਡੀਜ਼ਲ ਹੈਗਾ ਉਹ ਡੀਜ਼ਲ ਫੌਂਟ ਦੇ ਵਿੱਚ ਵੱਡਾ ਕਰ ਦਿੱਤਾ, ਬਲਕਿ ਕਰੈਕਟ ਆ ਜਿਹੜਾ ਵਾ ਪਿਓਰ ਨਿਊਜ਼ੀਲੈਂਡ ਪ੍ਰੋਟੀਨ। ਫਿਰ ਸਟਾਰਟ ਕਰਦੇ ਅਗਲੀ line, diesel contains only whey protein, ਹਨਾ। ਸੋ ਇਹਦੇ ਵਿੱਚ ਹਾਂ ਆਹ ਗਲਤੀ ਉਹਨਾਂ ਨੇ ਫੜੀ ਆ, ਬਟ ਉਹ ਆਪਣੇ ਵਾਲੇ ਨਾਲ ਕੰਪੇਅਰ ਕਰ ਰਹੇ, ਉਹਨਾਂ ਦੇ ਡੱਬੇ ਦੀ ਪੈਕੇਜਿੰਗ ਡਿਫਰੈਂਟ ਆ। ਇਹ ਮੈਂ ਵੀਡੀਓ ਨੂੰ ਤਾਂ ਕਰਕੇ ਕਰੈਕਟ ਕਰ ਰਿਹਾ ਕਿਉਂਕਿ ਮੇਰੇ ਵੀ ਕਸਟਮਰ ਨੇ ਮੇਰੇ ਤੋਂ ਬਾਏ ਕੀਤਾ ਸੀ, ਉਹਨਾਂ ਨੇ ਮੈਨੂੰ ਕੁਐਸਚਨ ਕੀਤਾ ਕਿ ਤੁਹਾਡਾ ਪਝੱਤਰ ਇੱਧਰ ਲਿਖਿਆ ਹੋਇਆ ਵਾ। ਫਿਰ ਉਹਨਾਂ ਨੂੰ ਮੈਂ ਦੱਸਿਆ ਕਿ ਹਰ ਇੱਕ ਕੰਟਰੀ ਦੇ ਵਿੱਚ ਡਿਫਰੈਂਟ ਡਿਫਰੈਂਟ ਪੈਕੇਜਿੰਗ ਹੁੰਦੀਆਂ ਵਾ। ਕਈ ਵਾਰੀ ਕੀ ਹੁੰਦੀਆਂ, ਕਈ ਪੈਕੇਜਿੰਗਸ ਨਵੀਆਂ ਵੀ ਹੁੰਦੀਆਂ, ਕਈ ਪੈਕੇਜਿੰਗਸ ਪੁਰਾਣੀਆਂ ਵੀ ਹੁੰਦੀਆਂ ਵਾ। ਸੋ ਤਾਂ ਕਰਕੇ ਵੀ ਹੋ ਜਾਂਦਾ। ਜਿੱਦਾਂ ਡੈਮਟਾਈਜ਼ ਆ, ਹੁਣ ਯੂਰਪ ਵਿੱਚ ਅਲੱਗ ਪੈਕੇਜਿੰਗ ਆਉਂਦੀ ਆ, ਯੂ ਐਸ ਏ ਵਿੱਚ ਅਲੱਗ ਆਉਂਦੀ ਆ, ਇੰਪੋਰਟਰ ਟੈਗ ਵਾਲੀ ਅਲੱਗ ਆਉਂਦੀ ਹੈ ਕਿਉਂਕਿ ਗ੍ਰੀਨ ਡਾਟ ਲੱਗਾ ਹੁੰਦਾ ਵਾ, ਇੰਪੋਰਟਰ ਟੈਗ ਤੋਂ ਬਗੈਰ ਵਾਲੀ ਅਲੱਗ ਆਉਂਦੀ ਆ। ਹਾਂਜੀ, ਇਹ ਡੀਜ਼ਲ ਦੀ ਮੈਂ ਫੇਕ ਵਾਲੀ ਵਿਖਾਉਂਦੇ ਆ ਤੁਹਾਨੂੰ। ਆਹ ਵੀ ਫੇਕ ਜੇ, ਇਹਦੇ ਪਝੱਤਰ ਵੱਡਾ ਲਿਖਿਆ ਹੋਇਆ। ਇਹ ਕਿਸੇ ਦੇ ਸ਼ਾਪ ਤੋਂ ਅੱਜ ਮੈਨੂੰ ਫੋਟੋ ਪਾਈ ਕਿ ਅੱਠ ਹਜ਼ਾਰ ਦਾ ਲਿਆ ਵਾ। ਇਹਦੇ ਆਹ ਜਿਹੜੀ ਚੀਜ਼ 'ਚ ਵੇਖ ਲਓ, ਮੈਨੂੰ ਨਹੀਂ ਲੱਗਦਾ ਕਿ ਪਰਪਲ ਹੈਗਾ, ਇਹਦੇ ਬਲੂ ਹੀ ਆ। ਹਾਂਜੀ, ਆਹ ਫੇਕ ਵਾਲੇ ਦੀ ਐਕਸਪਾਇਰੀ ਆ ਤੇ ਆਹ ਓਰੀਜਨਲ ਵਾਲੇ ਦੀ ਜਿਹੜਾ ਸਾਡੇ ਕੋਲ ਡੱਬਾ ਹੈ, ਵੇਖ ਸਕਦੇ ਜੀ ਤੁਸੀਂ, ਠੀਕ ਆ। ਮੈਂ ਦੋਵੇਂ ਲਾਗੇ ਲਾਗੇ ਰੱਖ ਦਿੰਦਾ, ਤੁਹਾਨੂੰ ਪਤਾ ਲੱਗੂਗਾ ਕਿੰਨਾ ਫਰਕ ਆ। ਆਹ ਦੇਖੋ, ਆਹ ਓਰੀਜਨਲ ਵਾਲੇ ਦੀ, ਆਹ ਫੇਕ ਵਾਲੇ ਦੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਮੈਂ ਇਦਾਂ ਹੀ ਵੀਡੀਓ ਪਾਉਂਦਾ ਰਹਿੰਦਾ ਆ, ਓਰੀਜਨਲ ਤੇ ਫੇਕਸ ਦੇ ਬਾਰੇ ਦੱਸਦਾ ਰਹਿੰਦਾ ਆ। ਬਾਕੀ ਮੈਂ ਇਸ ਵੀਡੀਓ ਵਿੱਚ ਕਿਸੇ ਨੂੰ ਵੀ ਟਾਰਗੇਟ ਨਹੀਂ ਕੀਤਾ। ਜਿਹੜੇ ਭਰਾ ਨੇ ਉਹ ਵੀਡੀਓ ਪਾਈ, ਮੈਂ ਉਹਨਾਂ ਦੀ ਵੀ ਰਿਸਪੈਕਟ ਕਰਦਾ ਆ, ਪੁਰਾਣੇ ਦੁਕਾਨਦਾਰ ਆ, ਵਧੀਆ ਕੰਮ ਕਰ ਰਹੇ ਆ। ਬਟ ਹਾਂ, ਦੋ ਚਾਰ ਚੀਜ਼ਾਂ ਰਹਿ ਗਈਆਂ ਸੀ ਜਿਹੜੀਆਂ ਉਹਨਾਂ ਨੇ ਦੱਸੀਆਂ, ਮੈਂ ਦੱਸ ਦਿੱਤੀਆਂ। ਸੋ ਜੇ ਇਦਾਂ ਦੀਆਂ ਵੀਡੀਓਜ਼ ਪਸੰਦ ਹੁੰਦੀਆਂ ਵਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਸੀਂ ਕੋਈ ਵੀ ਆਪਣਾ ਸੁਜੈਸ਼ਨ ਦੇਣਾ ਚਾਹੁੰਦੇ, ਸਾਨੂੰ ਥੱਲੇ ਕਮੈਂਟ ਕਰ ਦਿਓ। ਬਾਕੀ ਜਿਨ੍ਹਾਂ ਨੇ ਵੀ ਡੀਜ਼ਲ ਯੂਜ਼ ਕਰ ਰਹੇ ਆ ਜਾਂ ਕਰ ਲਿਆ ਵਾ, ਇੱਕ ਵਾਰੀ ਜ਼ਰੂਰ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਭੇਜਿਓ।